ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਰੱਬ ਕਿੱਥੇ ਵਸਦਾ ਹੈ। ਇਹਦੇ ਬਾਰੇ ਰਾਗ ਪ੍ਰਭਾਤੀ ਵਿੱਚ 1349 ਪੇਜ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦਾ ਇੱਕ ਬਚਨ ਦਰਜ ਹੈ। ਉਹ ਬਚਨ ਪਹਿਲਾਂ ਧਿਆਨ ਨਾਲ ਸੁਣ ਲਿਓ, ਉਹ ਤੋਂ ਬਾਅਦ ਮੈਂ ਦੋ ਚਾਰ ਟਿੱਪਣੀਆਂ ਕਰਾਂਗਾ, ਉਹ ਤੋਂ ਬਾਅਦ ਦੋ ਚਾਰ ਨੁਕਤੇ ਤੁਹਾਡੇ ਨਾਲ ਸ਼ੇਅਰ ਕਰਾਂਗਾ, ਉਹਨਾਂ ਨੂੰ ਵੀ ਧਿਆਨ ਦੇ ਕੇ ਸੁਣ ਲਿਓ ਤੇ ਸਮਝ ਲਿਓ। ਭਗਤ ਜੀ ਕਹਿੰਦੇ ਨੇ, ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਉਹ ਕਹਿੰਦੇ ਨੇ, ਐ ਮੇਰੇ ਇਸਲਾਮੀ ਵੀਰ, ਜੇ ਤੂੰ ਕਹਿਣਾ ਹੈ ਵੀ ਅੱਲਾ ਇੱਕ ਮਸੀਤ ਵਿੱਚ ਵਸਦਾ ਹੈ, ਤੇ ਮੇਰਾ ਇਹ ਸਵਾਲ ਹੈ ਵੀ ਬਾਕੀ ਮੁਲਕ, ਬਾਕੀ ਜਗ੍ਹਾ ਦੇ ਉੱਤੇ ਕੌਣ ਵਸਦਾ ਹੈ? ਭਗਤ ਜੀ ਇਹ ਗੱਲ ਕਹਿੰਦੇ ਨੇ, ਹਿੰਦੂ ਮੂਰਤ ਨਾਮ ਨਿਵਾਸੀ ਦੋਵੇਂ ਤਤ ਨਾ ਹੇਰਾ। ਉਹ ਕਹਿੰਦੇ ਨੇ, ਤੂੰ ਕਹਿਣਾ ਹੈ ਮਸੀਤ ਵਿੱਚ ਵਸਦਾ ਹੈ ਤੇ ਹਿੰਦੂ ਵੀਰ ਕਹਿੰਦਾ ਹੈ ਮੂਰਤ ਵਿੱਚ ਵਸਦਾ ਹੈ, ਮੰਦਰ ਵਿੱਚ ਵਸਦਾ ਹੈ। ਪਰ ਕਹਿੰਦੇ ਨੇ ਬਾਕੀ ਮੁਲਕ ਵਿੱਚ, ਬਾਕੀ ਥਾਵਾਂ ਵਿੱਚ ਕੌਣ ਵਸਦਾ ਹੈ? ਹੁਣ ਆਓ ਥੋੜ੍ਹਾ ਜਿਹਾ ਇਦੋਂ ਅੱਗੇ ਚੱਲਨੇ ਆਂ। ਜੇ ਭਗਤ ਕਬੀਰ ਸਾਹਿਬ ਮਸੀਤ ਦੇ ਉੱਤੇ ਤੇ ਮੰਦਰ ਦੇ ਉੱਤੇ ਤਰਕ ਕਰ ਸਕਦੇ ਨੇ, ਤੋ ਜੇ ਉਸ ਵਕਤ ਗੁਰਦੁਆਰਾ ਹੁੰਦਾ, ਜਿਹਨੂੰ ਆਪਾਂ ਗੁਰਦੁਆਰਾ ਕਹਿੰਦੇ ਜਾਂ ਧਰਮਸ਼ਾਲਾ ਕਹਿੰਦੇ ਆ, ਜਿਹੜੇ ਵੀਰ ਕਹਿੰਦੇ ਨੇ ਵੀ ਗੁਰਦੁਆਰੇ ਦੇ ਅੰਦਰ ਹੀ ਹੈ, ਉਹਨੂੰ ਕਈਆਂ ਨੇ ਨਾਮ ਹੀ ਦੇ ਦਿੱਤਾ ਵੀ ਗੁਰੂ ਘਰ ਕਹਿਣਾ ਚਾਹੀਦਾ ਗੁਰਦੁਆਰਾ। ਖੈਰ, ਇਹ ਵਿਸ਼ਾ ਇੱਕ ਵੱਖਰਾ ਹੈ ਤੇ ਮੈਂ ਵੀਡੀਓ ਵੀ ਬਣਾਵਾਂਗਾ। ਜੇ ਗੁਰਦੁਆਰੇ ਵਿੱਚ ਹੈ ਤੇ ਫਿਰ ਕਬੀਰ ਸਾਹਿਬ ਜੀ ਦਾ ਤਰਕ ਇੱਥੇ ਵੀ ਆਉਣਾ ਸੀ ਵੀ ਬਾਕੀ ਥਾਵਾਂ ਤੇ ਕੌਣ ਹੈ। ਪਰ ਜਿਹੜੀ ਗਲਤੀ ਸਾਡੇ ਇਸਲਾਮੀ ਵੀਰ ਕਰਦੇ ਰਹੇ ਜਾਂ ਹਿੰਦੂ ਵੀਰ ਕਰਦੇ ਰਹੇ ਜਾਂ ਕਰ ਰਹੇ ਨੇ, ਉਹੀ ਗਲਤੀ ਅੱਜ ਅਸੀਂ ਵੀ ਕਰ ਰਹੇ ਹਾਂ। ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਵਰਗਾ ਮਹਾਨ ਖਜ਼ਾਨਾ ਹੈ, ਮਹਾਨ ਦਾਤ ਹੈ, ਗੁਰਬਾਣੀ ਦੇ ਅਨਮੋਲ ਬਚਨ ਨੇ, ਪਰ ਉਹ ਬਚਨਾਂ ਦਾ ਕਰੀਏ ਕੀ? ਉਹ ਬਚਨ ਤੇ ਬੰਦ ਦੇ ਬੰਦ ਪਏ ਨੇ। ਜੇ ਰੇਸ਼ਮ ਦੇ ਨਾਲ ਭਰੀਆਂ ਅਲਮਾਰੀਆਂ ਹੋਣ, ਉਹਨਾਂ ਨੂੰ ਤੁਸੀਂ ਹੰਢਾਓ ਨਾ ਤੇ ਕੱਪੜੇ ਦਾ ਲਾਭ ਕੀ? ਜੇ ਭੋਜਨ ਦੇ ਨਾਲ ਭੰਡਾਰ ਭਰੇ ਹੋਣ, ਤੁਸੀਂ ਖਾਓ ਨਾ ਤੇ ਭੋਜਨ ਦਾ ਲਾਭ ਕੀ? ਜੇ ਪਾਣੀ ਦੇ ਨਾਲ ਝੀਲਾਂ, ਨਹਿਰਾਂ, ਦਰਿਆ ਭਰੇ ਹੋਣ, ਤੁਸੀਂ ਪੀਓ ਨਾ ਤੇ ਉਹਦਾ ਲਾਭ ਕੀ? ਜੇ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਹੁਤ ਹੈ, ਪਰ ਗਿਆਨ ਵਰਤੋਂ ਵਿੱਚ ਨਾ ਲਿਆਓ ਤੇ ਗਿਆਨ ਦਾ ਲਾਭ ਕੀ? ਜੇ ਇਹ ਹਿੰਦੂ ਮੁਸਲਮਾਨ ਦੇ ਉੱਤੇ ਗੱਲ ਲਾਗੂ ਹੁੰਦੀ ਹੈ ਵੀ ਮਸੀਤ ਵਿੱਚ ਨਹੀਂ, ਮੰਦਰ ਵਿੱਚ ਨਹੀਂ, ਤੇ ਕਹਿ ਸਕਨੇ ਆ ਫਿਰ ਗੁਰਦੁਆਰੇ ਵਿੱਚ ਕਿਵੇਂ ਆਇਆ? ਮਸੀਤ, ਮੰਦਰ ਤੇ ਗੁਰਦੁਆਰਾ ਤਿੰਨਾਂ ਦੇ ਉੱਤੇ ਤਰਕ ਕਬੀਰ ਸਾਹਿਬ ਦਾ ਹੀ ਹੈ, ਐਵੇਂ ਕਹਿ ਲਈਏ।
ਹਜ਼ੂਰ ਰਿਪਲੇਸ ਨਹੀਂ ਕਰਦੇ। ਬਾਣੀ ਦੇ ਅੰਦਰ ਇਦਾਂ ਨਹੀਂ ਹੈ ਕਿਧਰੇ ਵੀ ਰਿਪਲੇਸ ਕੀਤਾ ਹੋਵੇ ਵੀ ਮਸੀਤ ਵਿੱਚ ਨਹੀਂ ਤੇ ਗੁਰਦੁਆਰੇ ਵਿੱਚ ਹੈ, ਜਾਂ ਮੰਦਰ ਵਿੱਚ ਨਹੀਂ ਤੇ ਗੁਰਦੁਆਰੇ ਵਿੱਚ ਹੈ। ਆਲੋਚਨਾ ਕੀਤੀ ਤੇ ਇਹ ਕਿਹਾ ਬਈ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਿਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਆਖਿਆ ਜਲਾਂ ਦੇ ਅੰਦਰ, ਥਲਾਂ ਦੇ ਅੰਦਰ, ਮਹੀਅਲ ਦੇ ਅੰਦਰ, ਜ਼ਰੇ ਜ਼ਰੇ ਦੇ ਅੰਦਰ, ਰੇਜੇ ਰੇਜੇ ਦੇ ਅੰਦਰ ਉਹ ਸਮਾਇਆ। ਜਹ ਦੇਖਾਂ ਤਤ ਸੋਈ ਵਾਲਾ ਸਿਧਾਂਤ ਇੱਥੇ ਲਾਗੂ ਹੁੰਦਾ ਹੈ। ਜੇ ਆਪਾਂ ਇਹ ਸਮਝ ਰੱਖ ਲਈਏ, ਬੜੇ ਪਿਆਰ ਨਾਲ ਮੇਰੀ ਇਸ ਗੱਲ ਨੂੰ ਸੁਣ ਲਿਓ, ਨੁਕਤੇ ਨੂੰ ਸਮਝ ਲਿਓ, ਫਿਰ ਅੱਗੇ ਤਰਕ ਕਰਿਓ ਤੇ ਜ਼ਰੂਰ ਕਰਿਓ। ਜੇ ਆਪਾਂ ਇਸ ਗੱਲ ਨੂੰ ਮੰਨ ਲਈਏ ਵੀ ਗੁਰਦੁਆਰੇ ਦੇ ਅੰਦਰ ਹੀ ਪਰਮਾਤਮਾ ਹੈ, ਤਾਂ ਫਿਰ ਕੀ ਆਪਾਂ ਗੁਰੂ ਨੂੰ ਛੋਟਾ ਨਹੀਂ ਕਰ ਰਹੇ? ਜਿਹੜੇ ਸਿੱਖ ਵਿਰੋਧੀ ਨੇ ਜਾਂ ਦੂਸਰੇ ਧਰਮ ਨੇ, ਦੂਸਰੇ ਮਜ਼ਹਬ ਨੇ, ਉਹ ਸਾਡੇ ਗੁਰੂ ਨੂੰ ਛੋਟਾ ਜਾਂ ਬੌਣਾ ਸਾਬਤ ਨਹੀਂ ਕਰਨਗੇ? ਉਹ ਕਹਿਣਗੇ ਕਿ ਆਪਣੀ ਗੱਲ ਕਰ ਲਈ ਵੀ ਗੁਰਦੁਆਰੇ ਦੇ ਵਿੱਚ ਹੈ, ਆਪਣੇ ਰਾਹ ਦੀ, ਆਪਣੇ ਮਜ਼ਹਬ ਦੀ, ਆਪਣੇ ਧਰਮ ਦੀ ਗੱਲ ਕਰ ਲਈ ਤੇ ਸਾਡੇ ਉੱਤੇ ਆਲੋਚਨਾ ਕਰ ਦਿੱਤੀ, ਸਾਡੇ ਉੱਤੇ ਖੰਡਨ ਕਰ ਦਿੱਤਾ। ਫਿਰ ਤੇ ਗੁਰੂ ਛੋਟਾ ਹੋਇਆ, ਫਿਰ ਗੁਰੂ ਸਾਂਝਾ ਨਾ ਹੋਇਆ, ਫਿਰ ਗੁਰੂ ਦੀ ਗੱਲ ਵੀ ਇੱਕ ਕੌਮ ਜਾਂ ਜਥੇ ਵਾਸਤੇ ਹੈ, ਬਾਕੀਆਂ ਵਾਸਤੇ ਨਹੀਂ। ਪਰ ਗੁਰੂ ਦਾ ਕਿਰਦਾਰ, ਗੁਰੂ ਦਾ ਸਿਧਾਂਤ, ਗੁਰੂ ਦੀ ਸੋਚ ਇਦਾਂ ਦੀ ਨਹੀਂ ਹੈ। ਗੁਰੂ ਤੇ ਇਹ ਗੱਲ ਕਹਿੰਦੇ ਨੇ ਕਿ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਗੁਰੂ ਸਾਰਿਆਂ ਨੂੰ ਕਲਾਵੇ ਵਿੱਚ ਲੈ ਕੇ ਕਹਿੰਦੇ ਨੇ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਖੈਰ, ਇਧਰ ਨੂੰ ਨਾ ਤੁਰਾਂ। ਤਾਂ ਹੀ ਕਿਧਰੇ ਬਾਣੀ ਦੇ ਅੰਦਰ ਇੱਕ ਦੀ ਗੱਲ, ਇੱਕ ਪੰਥ, ਇੱਕ ਕੌਮ, ਇੱਕ ਮਜ਼ਹਬ ਦੀ ਗੱਲ ਨਹੀਂ ਕੀਤੀ। ਇਸੇ ਕਾਰਨ ਗੁਰਬਾਣੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪੰਜਾਂ ਕਕਾਰਾਂ ਦਾ ਕਿਧਰੇ ਵੀ ਜ਼ਿਕਰ ਤੱਕ ਨਹੀਂ ਆਇਆ। ਉਹ ਪਤਾ ਕਿਉਂ ਨਹੀਂ ਆਇਆ? ਇਸੇ ਕਰਕੇ ਨਹੀਂ ਆਇਆ ਕਿਉਂਕਿ ਉਹ ਇੱਕ ਮਜ਼ਹਬ ਦੇ ਨਾਲ ਜੁੜੀਆਂ ਚੀਜ਼ਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਗੱਲ ਯੂਨੀਵਰਸਲ ਦੀ ਕਰਦੇ ਨੇ, ਸਰਬ ਸਾਂਝੀ ਕਰਦੇ ਨੇ, ਸਾਰਿਆਂ ਉੱਤੇ ਜਿਹੜੀ ਢੁੱਕ ਜਾਏ ਉਹ ਗੱਲ ਕਰਦੇ ਨੇ। ਮੈਂ ਇੱਕ ਹੋਰ ਗੱਲ ਕਹਿਣਾ, ਅਸੀਂ ਬੜੀ ਵਾਰ ਇਹ ਗੱਲ ਕਹਿੰਦੇ ਆ ਵੀ ਵੇਖੋ ਜੀ, ਫਲਾਣੇ ਤੀਰਥ ਦੇ ਉੱਤੇ ਜਾਂ ਬਹੁਤ ਵੱਡੀ ਜਿਸ ਜਗ੍ਹਾ ਦੀ ਮਹਾਨਤਾ ਬਣ ਜਾਂਦੀ ਹੈ, ਅਸੀਂ ਕਹਿ ਦਿੰਦੇ ਆ ਵੀ ਉੱਥੇ ਪਰਮਾਤਮਾ ਵਸਦਾ ਹੈ। ਉਹਦਾ ਨਾਂ, ਉਸ ਜਗ੍ਹਾ ਦਾ ਨਾਮ ਹੀ ਸਾਡੀ ਜੀਵਾ ਦੇ ਉੱਤੇ, ਸਾਡੇ ਮਨ ਦੇ ਅੰਦਰ ਲਗਾਤਾਰ ਚੱਲਦਾ ਹੈ। ਪਰ ਮੈਂ ਫੇਰ ਕਹਿਣਾ, ਉਹ ਜਗ੍ਹਾ ਸਾਡੇ ਲਈ ਸਤਿਕਾਰਯੋਗ ਹੋ ਸਕਦੀ ਹੈ, ਤੇ ਜੇ ਉਹ ਜਗ੍ਹਾ ਸਾਡੇ ਲਈ ਸਤਿਕਾਰਯੋਗ ਹੋ ਸਕਦੀ ਹੈ ਤੇ ਫਿਰ ਹਿੰਦੂਆਂ ਲਈ ਬਨਾਰਸ ਸਤਿਕਾਰਯੋਗ ਹੈ ਤੇ ਮੁਸਲਮਾਨਾਂ ਲਈ ਮੱਕਾ ਤੇ ਕਾਬਾ ਸਤਿਕਾਰਯੋਗ ਹੈ। ਫਿਰ ਕਬੀਰ ਸਾਹਿਬ ਦੇ ਬਚਨ ਦਾ ਕੀ ਕਰੋਗੇ? ਕਬੀਰ ਸਾਹਿਬ ਕਹਿੰਦੇ ਨੇ ਕਿ ਨਾ ਮਸੀਤ ਵਿੱਚ, ਨਾ ਮੰਦਰ ਵਿੱਚ ਤੇ ਨਾ ਤੇਰੇ ਥਾਂ ਦੇ ਉੱਤੇ। ਖੈਰ, ਗੁਰੂ ਨੂੰ ਜੇ ਇਦਾਂ ਕਹੀਏ ਵੀ ਨਹੀਂ, ਗੁਰੂ ਸਾਹਿਬ ਵੇਖੋ ਜੀ, ਉਹਦਾ ਸਥਾਨ ਬਣਾਇਆ ਹੈ, ਫਲਾਣੇ ਗੁਰੂ ਸਾਹਿਬ ਜੀ ਦੇ ਨਾਲ ਜੁੜਿਆ ਹੈ, ਉਹ ਥਾਂ ਬਣਿਆ ਹੈ, ਇੱਥੇ ਤੇ ਜ਼ਰੂਰ ਰਹਿੰਦਾ ਹੈ, ਤੇ ਫਿਰ ਗੁਰੂ ਨੂੰ ਤੁਸੀਂ ਦੋਗਲਾ ਸਾਬਤ ਕਰੋਗੇ। ਦੋਗਲਾ, ਗੁਰੂ ਦੋਗਲਾ ਨਹੀਂ ਹੈ। ਫਿਰ ਲੋਕ ਕਹਿਣਗੇ ਵੀ ਆਪਣੀਆਂ ਕੱਛ ਦੇ ਵਿੱਚ, ਆਪਣੀਆਂ ਸਾਹਮਣੇ ਰੱਖ ਲਈਆਂ ਤੇ ਦੂਸਰਿਆਂ ਨੂੰ ਠੁਕਰਾਉਣ ਦਾ ਯਤਨ ਕੀਤਾ। ਸਿੱਖੋ, ਤੁਸੀਂ ਜੋ ਮਰਜ਼ੀ ਬਣ ਜਾਓ, ਪਰ ਗੁਰੂ ਦੋਗਲਾ ਨਹੀਂ ਸੀ ਤੇ ਨਾ ਗੁਰੂ ਨੂੰ ਦੋਗਲਾ ਸਾਬਤ ਕਰਨ ਦੇ ਉੱਤੇ ਜ਼ੋਰ ਦਿਓ। ਉਹ ਹਰ ਥਾਂ ਦੇ ਉੱਤੇ ਹੈ, ਭਾਵੇਂ ਉਹ ਵੱਡਾ ਗੁਰਦੁਆਰਾ ਹੈ, ਭਾਵੇਂ ਛੋਟਾ ਗੁਰਦੁਆਰਾ ਹੈ, ਭਾਵੇਂ ਮੰਦਰ ਹੈ, ਭਾਵੇਂ ਮਸਜਿਦ ਹੈ, ਉਹ ਹਰ ਥਾਂ ਦੇ ਉੱਤੇ ਹੈ। ਉਹਨੂੰ ਲੱਭਣਾ ਹੈ, ਉਹ ਤੁਹਾਡੇ ਅੰਦਰ ਹੈ, ਉਹ ਰੇਜ਼ੇ ਰੇਜ਼ੇ ਦੇ ਅੰਦਰ ਹੈ, ਕਾਇਨਾਤ ਦੇ ਅੰਦਰ ਹੈ। ਉਹਨੂੰ ਪ੍ਰਕਿਰਤੀ ਦੇ ਅੰਦਰੋਂ ਲੱਭੋ, ਕੁਦਰਤ ਦੇ ਅੰਦਰੋਂ ਲੱਭੋ, ਇੱਥੋਂ ਮਿਲੇਗਾ, ਬਾਹਰੋਂ ਕਿਧਰੋਂ ਨਹੀਂ ਮਿਲੇਗਾ। ਤਾਂ ਹੀ ਤੇ ਫਰੀਦ ਸਾਹਿਬ ਨੇ ਕਿਹਾ, ਫਰੀਦਾ ਜੰਗਲ ਜੰਗਲ ਕਿਆ ਪਵੇਂ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਤੇਰੇ ਅੰਦਰ ਵਸਦਾ ਹੈ, ਬਾਹਰ ਕਿਆ ਢੂੰਡੇ, ਬਾਹਰ ਜੰਗਲਾਂ ਦੇ ਅੰਦਰ ਟੱਕਰ ਕਿੱਥੇ ਮਾਰਦਾ ਹੈ। ਤੋ ਖੈਰ, ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਉਹ ਇਹ ਹੈ ਕਿ ਤੂੰ ਸਭਨੀ ਥਾਈਂ ਜਿੱਥੇ ਹੋ ਜਾਈਂ, ਸਾਚਾ ਸਿਰਜਣਹਾਰ ਜੀਉ। ਉਹ ਕਿਸੇ ਥਾਂ ਦੇ ਉੱਤੇ ਬਹੁਤਾ ਨਹੀਂ ਤੇ ਕਿਸੇ ਥਾਂ ਤੇ ਘੱਟ ਨਹੀਂ। ਪਰ ਅਸੀਂ ਅੱਜ ਦੇ ਦਿਨ ਦੇ ਅੰਦਰ ਇਦਾਂ ਦਾ ਬਣਾ ਲਿਆ, ਮੈਂ ਨਾਂ ਲੈ ਦੇਣਾ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ ਪ੍ਰਮਾਤਮਾ ਜ਼ਿਆਦਾ ਰਹਿੰਦਾ ਹੈ ਤੇ ਜਿਹੜਾ ਤੁਹਾਡੇ ਪਿੰਡ ਵਾਲਾ ਗੁਰਦੁਆਰਾ ਹੈ ਉੱਥੇ ਘੱਟ ਰਹਿੰਦਾ ਹੈ। ਪਿੰਡ ਦੇ ਗੁਰਦੁਆਰੇ ਦੇ ਅੰਦਰ ਜਾ ਕੇ ਕਦੀ ਪ੍ਰਕਾਸ਼ ਨਹੀਂ ਕਰਾਇਆ, ਚੌਰ ਨਹੀਂ ਕੀਤਾ, ਗੁਰੂ ਦਾ ਸਰੂਪ ਸਿਰ ਤੇ ਨਹੀਂ ਲਿਆ, ਪਰ 500, 400, 300 ਮੀਲ ਦੂਰ ਜਾ ਕੇ ਪਾਲਕੀ ਨੂੰ ਮੋਢਾ ਦੇਣ ਦਾ ਜੇ 1 ਸਕਿੰਟ ਦਾ ਸਮਾਂ ਮਿਲ ਗਿਆ ਤੇ ਬੰਦਾ 20 ਨੂੰ ਆਣ ਕੇ ਦੱਸਦਾ ਹੈ, ਮੈਂ ਪਾਲਕੀ ਨੂੰ ਮੋਢਾ ਦਿੱਤਾ, ਮੈਂ ਬੜਾ ਭਾਗਾਂ ਵਾਲਾ। ਗੁਰੂ ਉਸ ਪਾਲਕੀ ਦੇ ਅੰਦਰ ਵੀ ਉਹੀ ਹੈ ਤੇ ਗੁਰੂ ਤੇਰੇ ਪਿੰਡ ਦੇ ਅੰਦਰ ਵੀ ਉਹੀ ਹੈ, ਤੇਰੇ ਸ਼ਹਿਰ ਦੇ ਅੰਦਰ, ਮੁਹੱਲੇ ਦੇ ਅੰਦਰ ਉਹੀ ਹੈ। ਪਰ ਫਰਕ ਇੰਨਾ ਹੈ ਵੀ ਤੂੰ ਆਪਣੇ ਗੁਰਦੁਆਰੇ ਨਾ ਕਦੇ ਜਾ ਕੇ ਸੁਖਾਸਨ ਕਰਾਇਆ, ਨਾ ਬਾਣੀ ਪੜ੍ਹੀ, ਨਾ ਸੇਵਾ ਕੀਤੀ। ਉੱਥੇ ਜਾ ਕੇ ਤੈਨੂੰ ਸਕੂਨ ਮਿਲਦਾ ਹੈ। ਮਿਲਣਾ ਚਾਹੀਦਾ ਹੈ, ਜਾਣਾ ਚਾਹੀਦਾ ਹੈ, ਜਾ, ਰੱਜ ਰੱਜ ਕੇ ਜਾ। ਪਰ ਮੈਂ ਕਹਿੰਦਾ ਗੁਰੂ ਤੇਰੇ ਕੋਲ ਵੀ ਹੈ। ਤੂੰ ਉੱਥੇ ਬੈਠੇ ਗੁਰੂ ਨੂੰ ਪੁੱਛ ਕਿ ਗੁਰੂ, ਮੈਂ ਚੱਲਿਆ ਫਲਾਣੀ ਜਗ੍ਹਾ ਦੇ ਉੱਤੇ ਤੈਨੂੰ ਲੱਭਣ ਲਈ, ਤੇ ਗੁਰੂ ਕਹੇਗਾ, ਉਹ ਕਹੇਗਾ, ਜਹ ਜਹ ਦੇਖਾਂ ਤਹ ਪ੍ਰਭ ਸੋਏ, ਸਭ ਤੇਰੇ ਵਸ ਦੂਜਾ ਅਵਰ ਨਾ ਕੋਏ। ਗੁਰੂ ਤੈਨੂੰ ਇਹ ਉਪਦੇਸ਼ ਦੇਗਾ। ਜੇ ਤੂੰ ਗੁਰੂ ਨੂੰ ਕਹੇਗਾ, ਗੁਰੂ ਮੈਂ ਤੈਨੂੰ ਲੱਭਣ ਲਈ, ਤੈਨੂੰ ਮਿਲਣ ਲਈ ਉੱਥੇ ਚੱਲਿਆ ਫਲਾਣੀ ਜਗ੍ਹਾ ਤੇ ਦਰਬਾਰ ਸਾਹਿਬ, ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜਿਨ੍ਹਾਂ ਦੀ ਜਗ੍ਹਾ ਹੈ, ਉਹ ਰੋਕ ਦੇਣਗੇ। ਉਹ ਕਹਿਣਗੇ, ਜਹ ਜਹ ਪੇਖੋਂ ਤਹ ਹਜ਼ੂਰ, ਦੂਰ ਕਤੂ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਗੁਰੂ ਤੈਨੂੰ ਕਹਿਣਗੇ। ਖੈਰ, ਤੋ ਜੇ ਗੁਰੂ ਨੂੰ ਲੱਭਣਾ ਹੈ, ਉਹ ਤੁਹਾਡੀ ਕਾਇਨਾਤ ਦੇ ਅੰਦਰ ਹੈ, ਹਿਰਦੇ ਦੇ ਅੰਦਰ ਹੈ, ਜ਼ਰੇ ਜ਼ਰੇ ਦੇ ਅੰਦਰ ਹੈ। ਨਾ ਉਹ ਕਿਸੇ ਮਸੀਤ ਵਿੱਚ ਬਹੁਤਾ ਹੈ, ਨਾ ਮੰਦਰ ਵਿੱਚ ਬਹੁਤਾ ਹੈ, ਨਾ ਗੁਰਦੁਆਰੇ ਵਿੱਚ ਬਹੁਤਾ ਹੈ, ਨਾ ਉਹ ਚਰਚ ਵਿੱਚ ਬਹੁਤਾ ਹੈ, ਨਾ ਮੱਠਾਂ ਵਿੱਚ ਬਹੁਤਾ ਹੈ, ਨਾ ਤੀਰਥਾਂ ਤੇ ਬਹੁਤਾ ਹੈ। ਹਰ ਥਾਂ ਤੇ ਬਰਾਬਰ ਹੈ। ਹਵਾ ਬਰਾਬਰ ਹੈ, ਤਾਂ ਹੀ ਸਾਹ ਲੈ ਰਹੇ ਹਾਂ। ਹਾਂ, ਇਹ ਗੱਲ ਵੱਖਰੀ ਹੈ ਵੀ ਹਵਾ ਕਿਧਰੇ ਤੇਜ਼ ਚੱਲਦੀ, ਕਿਧਰੇ ਘੱਟ ਚੱਲਦੀ, ਪਰ ਪ੍ਰਮਾਤਮਾ ਇਦਾਂ ਦਾ ਨਹੀਂ ਹੈ, ਰੱਬ ਇਦਾਂ ਦਾ ਨਹੀਂ ਹੈ, ਉਹ ਕੁਦਰਤ ਦਾ ਮਾਲਕ ਇਦਾਂ ਦਾ ਨਹੀਂ, ਕੁਦਰਤ ਬਣਾਉਣ ਵਾਲਾ ਹੈ, ਕੁਦਰਤ ਦੇ ਅੰਦਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।